ਫਿਰੋਜ਼ਪੁਰ ਦੇ ਕਿਸਾਨਾਂ ਦੀ ਸਰਕਾਰ ਵੱਲੋਂ ਜ਼ਮੀਨ ਅਕਵਾਇਰ ਕਰਨ ਦੇ ਮਾਮਲੇ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਅੰਦਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਅਣਮਿੱਥੇ ਦੇ ਸਮੇਂ ਦੇ ਲਈ ਕੀਤੀਆਂ ਸੜਕਾਂ ਜਾਮ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਆਈਟੀਆਈ ਚੌਂਕ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਸੜਕਾਂ ਇਹਨਾਂ ਵੱਲੋਂ ਜਾਮ ਕੀਤੀਆਂ ਗਈਆਂ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਉੱਥੇ ਜੋ ਫਿਰੋਜ਼ਪੁਰ ਦੇ ਕਿਸਾਨ ਹਨ, ਉਹਨਾਂ ਵੱਲੋਂ ਲੰਬੇ ਸਮੇਂ ਤੋਂ ਤਾਰ ਤੋਂ ਪਾਰ ਦੀ ਜ਼ਮੀਨ ਜਿਹੜੀ ਉਹ ਵਾਹੀ ਜਾ ਰਹੀ ਸੀ ਅਤੇ ਹੁਣ ਸਰਕਾਰ ਵੱਲੋਂ ਉਸ ਨੂੰ ਐਕਵਾਇਰ ਕੀਤਾ ਗਿਆ। ਉਹ ਕਿਸਾਨਾਂ ਦੇ ਨਾਲ ਇਹਨਾਂ ਵੱਲੋਂ ਆਪਣਾ ਸਰਕਾਰ ਵੱਲੋਂ ਧੱਕਾ ਕੀਤਾ ਗਿਆ। ਉਹਨਾਂ ਇਹ ਆਖਿਆ ਕਿ 2 ਮਹੀਨੇ ਤੋਂ ਲਗਾਤਾਰ ਉੱਥੇ ਵੀ ਇਸ ਤਰ੍ਹਾਂ ਦੇ ਆਪਣਾ ਧਰਨੇ ਪ੍ਰਦਰਸ਼ਨ ਇਸ ਤੋਂ ਪਹਿਲਾਂ ਉਹਨਾਂ ਵੱਲੋਂ ਲਗਾਤਾਰ ਕੀਤੇ ਜਾ ਰਹੇ ਹਨ ਅਤੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਗਰ ਇਸ ਦਾ ਕੋਈ ਫੈਸਲਾ ਨਾ ਹੋਇਆ ਤਾਂ ਉਹਨਾਂ ਵੱਲੋਂ 26 ਤਰੀਕ ਨੂੰ ਪੂਰੇ ਪੰਜਾਬ ਭਰ ਦੇ ਅੰਦਰ ਸੜਕਾਂ ਜਾਮ ਕੀਤੀਆਂ ਜਾਣਗੀਆਂ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਇਹਨਾਂ ਵੱਲੋਂ ਬਠਿੰਡਾ ਦੇ ਆਈਟੀਆਈ ਚੌਂਕ ਵਿਖੇ ਇੱਕ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਥੇ ਲੋਕ ਸੜਕਾਂ ਤੇ ਹਨ ਤੇ ਲੋਕ ਕਾਫੀ ਇਸ ਨੂੰ ਲੈ ਕੇ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆਏ।
ਕਿ ਇਹਨਾਂ ਲੜਾਈਆਂ ਦੇ ਵਿੱਚ ਅਸੀਂ ਇਕਜੁੱਟ ਹੋ ਕੇ ਇਹਦਾ ਮੁਕਾਬਲਾ ਕਰੀਏ ਤੇ ਆਪਣੇ ਹੱਕਾਂ ਦੀ ਤੇ ਆਪਣੀ ਜ਼ਮੀਨ ਦੀ, ਆਪਣੀਆਂ ਨਸਲਾਂ ਦੀ, ਆਪਣੀਆਂ ਫਸਲਾਂ ਦੀ ਸਾਂਭ ਸੰਭਾਲ। ਪੂਰੀ ਪਰ ਡੀਏਪੀ ਦੀ ਪੂਰੀ ਸ਼ੋਰਟ ਬਣਾਈ ਹੋਈ ਹੈ। ਕਿਹਨੇ ਬਣਾਈ ਹੈ? ਤੇ ਮੈਨੂੰ 10 ਬੋਰੀਆਂ ਮਿਲਦੀਆਂ, ਮੈਂ 25 ਲੈਂਦਾ। ਤੂੰ ਲੈ ਲੈ ਯਾਰ, ਗਾਹਾਂ ਫੇਰ ਆਪਾਂ ਨੂੰ ਝੋਨੇ ਵੇਲੇ ਕੰਮ ਦੇਊਗੀ। ਇਹ ਸਾਡੀ ਮੰਦਬੁੱਧੀ ਹੈ। ਅੱਜ ਜੇ ਆਪਾਂ ਵੇਖੀਏ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ?
ਅੱਜ ਮੈਂ
ਮੈਂ ਰਣਜੀਤ ਸਿੰਘ ਜੀਤਾ, ਬੀਕੇਯੂ ਸਿੱਧੂਪੁਰ ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਦਾ ਮਸਲਾ ਜਿਹੜਾ ਸਾਡੇ ਹੀ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਜੋ ਬਾਰਡਰੋਂ ਪਾਰ ਹੈ, ਸਾਡੇ ਕਿਸਾਨ ਉੱਥੇ ਲੰਮੇ ਸਮੇਂ ਤੋਂ ਉਹਨਾਂ ਦੇ ਬਜ਼ੁਰਗ ਖੇਤੀ ਕਰਦੇ ਆ ਰਹੇ ਆ। ਸੋ ਜਿਹੜੀ ਜ਼ਮੀਨ ਹੈ, ਸਾਡੇ ਉੱਥੋਂ ਦੇ ਐਮਐਲਏ, ਸਾਡੇ ਮੰਤਰੀ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਸੱਤਾ ਦੇ ਵਿੱਚ ਲਿਆਂਦਾ, ਤਾਂ ਉਹ ਉੱਥੇ ਕਬਜ਼ਾ ਕਰ ਰਹੇ ਹੈ ਸਾਡੇ ਕਿਸਾਨਾਂ ਤੋਂ ਖੋਹ ਕੇ। ਪਰ ਸਾਡੇ ਕਿਸਾਨ ਆ ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਸਾਡੇ ਕਾਰਕੁਨ ਉੱਥੇ ਬੈਠੇ ਆ, ਧਰਨਾ ਦੇਈ ਬੈਠੇ ਆ, ਜੋ ਮਰਨ ਵਰਤ ਤੇ ਭੁੱਖ ਹੜਤਾਲ ਤੇ ਕਾਫੀ ਸਮੇਂ ਤੋਂ ਬੈਠੇ ਸੀ। ਪਰ ਪ੍ਰਸ਼ਾਸਨ ਨੇ ਉੱਥੇ 4-5 ਦਿਨ ਹੋ ਗਏ ਸਾਡਾ ਕਿਸਾਨ ਇੱਕ ਚੱਕ ਲਿਆਂਦਾ, ਉਹ ਏਮਜ਼ ਹਸਪਤਾਲ ਦਾਖਲ ਹੈ, ਜੋ ਕਿ ਮੌਤ ਦੀ ਲੜਾਈ ਲੜ ਰਿਹਾ ਹੈ ਤੇ ਅਜੇ ਤਾਈਂ ਉਹਨੇ ਅੰਨ ਗ੍ਰਹਿਣ ਨਹੀਂ ਕੀਤਾ। ਸੋ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਜ਼ਮੀਨ ਹੈ ਜਿਹੜੀ, ਉਹਦੇ ਵੱਲ ਨਾ ਝਾਕਣ, ਕਿਉਂਕਿ ਅਸੀਂ ਪੋਲੇ ਭਰੀ ਜ਼ਮੀਨ ਹੈ ਨਹੀਂ ਛੱਡਾਂਗੇ। ਪਰ ਜਿਹੜੀ ਸਾਡੀ ਜਥੇਬੰਦੀ ਹੈ, ਇਹ ਇੱਥੋਂ ਨਹੀਂ ਉੱਠੂਗੀ ਧਰਨੇ ਤੋਂ, ਤੇ ਇਸੇ ਕਰਕੇ ਉੱਥੇ ਅਸੀਂ ਪੱਕੇ ਮੋਰਚੇ ਲਾਏ ਹੋਏ ਆ, ਉਹ ਜ਼ਮੀਨ ਨਹੀਂ ਛੱਡਾਂਗੇ।
ਸੜਕਾਂ ਜਾਮ ਕਿੰਨੇ ਚਿਰ ਰਹਿਣੀ ਹੈ? ਕਿੱਥੇ ਕਿੱਥੇ ਸੜਕ ਜਾਮ ਹੈ?
ਇਹ ਜ਼ਮੀਨ ਅੱਜ ਆਹ ਜਿਹੜੇ ਸੜਕਾਂ ਜਾਮ ਹੈ, ਇਹ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈ, ਜੋ ਕਿ ਅੱਜ ਸਾਡੀ ਪ੍ਰਸ਼ਾਸਨ ਨੇ ਨਹੀਂ ਸੁਣੀ, ਇਸ ਕਰਕੇ ਸਾਨੂੰ ਜਾਮ ਲਾਉਣੇ ਪਏ। ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਮ ਹੈ, ਕਿਉਂਕਿ ਲੋਕਾਂ ਤੋਂ ਵੀ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੂੰ ਪਰੇਸ਼ਾਨ ਕੀਤਾ।
ਪ੍ਰਸ਼ਾਸਨ ਨੂੰ ਵੀ ਕੀਤਾ ਹੈ। ਪਰ ਅਸੀਂ ਇਹ ਇਸ ਕਰਕੇ ਕੀਤਾ ਕਿ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਗਈਆਂ, ਉਹ ਲੋਕਾਂ ਦੀ ਜ਼ਮੀਨ ਹੈ ਜਿਹੜੀ, ਉਹਦੇ ਧੜਾ ਧੜ ਕਬਜ਼ੇ ਹੋ ਰਹੇ ਆ, ਉਹ ਕਬਜ਼ੇ ਹਟਾਏ ਜਾਣ ਤਾਂ ਅਸੀਂ ਇੱਥੋਂ ਪਿੱਛੇ ਹਟਾਂਗੇ। ਅੱਜ ਵੀ ਸਾਨੂੰ ਕਿਹਾ ਸੀ ਕਿ ਚੱਕ ਦਿਓ, ਅਸੀਂ ਕਿਹਾ ਵੀ ਗੱਲਬਾਤ ਸਾਡੀ ਚੱਲੀ ਜਾਂਦੀ ਹੈ, ਹੋ ਸਕਦਾ ਸਾਡੇ 2 ਘੰਟੇ ਲੱਗਣ, ਪਰ ਹੋ ਸਕਦਾ ਸਾਡਾ ਲੰਬਾ ਵੀ ਚੱਲ ਸਕਦਾ। ਇਹ ਪੱਕਾ ਨਹੀਂ ਜੀ ਕਹਿ ਸਕਦਾ, ਸਾਡਾ ਲੰਬਾ ਵੀ ਚੱਲ ਸਕਦਾ ਤੇ ਨਿਬੜ ਵੀ ਸਕਦਾ ਜੇ ਕੋਈ ਗੱਲ। ਜ਼ਮੀਨ ਤਾਂ ਜੀ ਕਾਫੀ ਮਾਤਰਾ 'ਚ ਹੈ, ਬਹੁਤ ਜ਼ਿਆਦਾ ਕਿਸਾਨਾਂ ਦੀ ਹੈ।
ਜਿਹੜਾ ਗੋਲੀਆਂ ਦਾ ਸ਼ਿਕਾਰ ਹੋਇਆ
ਕੋਈ ਹੈ ਵੀ ਤਾਰੋਂ ਪਾਰ ਆ ਜਿਹੜੀ ਜ਼ਮੀਨ ਉਹ ਆ।
ਘਾਟਾ ਜਿਹੜਾ ਨਹੀਂ ਕਰ ਸਕਦੇ ਭਾਵੇਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਜਿਹੜਾ ਇਹ ਹੈਗਾ ਮਾਮਲਾ ਕੀ?
ਮੇਰਾ ਨਾਮ ਜੀ ਰਿਸ਼ਵ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਅੱਜ ਦਾ ਮਸਲਾ ਇਹ ਸਾਡੇ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਬਾਰਡਰ ਤੋਂ ਉਰਲੇ ਪਾਸੇ ਨੇ। ਉੱਥੋਂ ਦੀ ਕੋਈ ਵੀ ਸਰਕਾਰ ਆਵੇ, ਉੱਥੋਂ ਦਾ ਐਮਐਲਏ, ਮੰਤਰੀ ਕਿਸਾਨਾਂ ਤੋਂ ਜਬਰੀ ਧੱਕੇ ਨਾਲ ਜ਼ਮੀਨਾਂ ਖੋਹ ਕੇ ਆਪਦੇ ਚਹੇਤਿਆਂ ਨੂੰ ਦਿੰਦੇ ਨੇ। ਇਸੇ ਤਰ੍ਹਾਂ ਇਹ ਦਾਸਤਾਨ ਆ ਆਮ ਸਰਕਾਰ ਦਾ, ਐਮਐਲਏ ਫਿਰੋਜ਼ਪੁਰ ਦਾ, ਜਿਹੜੇ ਸਾਡੇ ਕਾਸ਼ਤਕਾਰ ਲੰਮੇ ਸਮੇਂ ਤੋਂ ਕਾਸ਼ਤ ਕਰਦੇ ਆ ਰਹੇ ਨੇ ਜ਼ਮੀਨਾਂ, ਉਹਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਖੋਹ ਕੇ ਆਪਣੇ ਰਿਸ਼ਤੇਦਾਰਾਂ 'ਚ ਵੰਡਣਾ ਚਾਹੁੰਦਾ, ਜਿਸ ਕਰਕੇ ਇਹ ਮੁੱਦਾ ਭਖਿਆ। ਲਗਭਗ 2 ਮਹੀਨਿਆਂ ਤੋਂ ਡੀਸੀ ਫਿਰੋਜ਼ਪੁਰ ਦੇ ਦਫ਼ਤਰ ਅੱਗੇ ਧਰਨਾ ਚੱਲਦਾ ਸੀ। ਕਿਸਾਨਾਂ ਨੇ ਮਰਨ ਵਰਤ ਰੱਖਿਆ ਕਿ ਸਾਡੀਆਂ ਜ਼ਮੀਨਾਂ ਨੇ ਸਾਡੇ ਹੱਕ ਨੂੰ ਬਹਾਲ ਰੱਖੇ ਜਾਣ, ਜਿਹੜੀ ਉਹ ਤੇ 45 ਲਾਈ ਆ ਉਹ ਤੋੜ ਕੇ ਸਾਡੇ ਹੱਕ 'ਚ ਕੀਤੀ ਜਾਵੇ। ਇਹ ਮੰਗਾਂ ਮਸਲਾ ਤੇ ਇਹ ਲਗਭਗ ਜੀ ਕਾਫੀ ਜਿਹੜੇ ਪਿੰਡ ਨੇ ਤੇ ਬਹੁਤ ਸਾਰੇ ਸੈਂਕੜਿਆਂ ਦੀ ਗਿਣਤੀ 'ਚ ਕਿਸਾਨ ਤੇ ਜ਼ਮੀਨ ਆ ਜਿਹੜੀ ਉਹ ਧੱਕੇ ਨਾਲ ਸਰਕਾਰ ਦੇ ਕਹਿ ਲਈਏ ਐਮਐਲਏ, ਮੰਤਰੀ ਕਿਸਾਨਾਂ ਤੋਂ ਖੋਹ ਕੇ ਕਬਜ਼ਾ ਕਰਨਾ ਚਾਹੁੰਦੇ।
ਇਹ ਸੜਕਾਂ ਜਾਮ ਕਿੱਥੇ ਕਿੱਥੇ ਕੀਤੀਆਂ?
ਜਿਹੜੀਆਂ ਇਸ ਮਸਲੇ ਨੂੰ ਹੱਲ ਕਰਾਉਣ ਲਈ ਮੰਨੀਆਂ ਮੰਗਾਂ ਨੂੰ ਇਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਅੱਜ ਸਮੁੱਚੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ 'ਚ ਤਿੰਨ ਚਾਰ ਜਗ੍ਹਾ ਸੜਕਾਂ ਜਾਮ ਨੇ ਸਮੁੱਚੇ ਪੰਜਾਬ ਦੇ ਵਿੱਚ। ਬਠਿੰਡੇ ਦੇ ਵਿੱਚ ਆਪਣੇ ਆਈਟੀਆਈ ਚੌਂਕ ਤੇ ਡੱਬ ਵਾਲਾ ਰੋਡ ਆ ਜਿਹੜਾ, ਇੱਥੇ ਜਾਮ ਆ, ਤੇ ਇੱਧਰ ਰਾਮਪੁਰਾ ਮੋੜ ਚੌਂਕ ਉੱਥੇ ਜਾਮ ਆ। ਬਠਿੰਡੇ ਦੀ ਦੋ ਥਾਂ ਤੇ ਜਾਮ ਆ। ਜਿਹੜੀ ਗੱਲਬਾਤ ਸਰਕਾਰ ਨਾਲ ਚੱਲ ਰਹੀ ਆ, ਜਿੰਨਾ ਚਿਰ ਸਰਕਾਰ ਇਸ ਮਸਲੇ ਦਾ ਹੱਲ ਨਹੀਂ ਕੱਢਦੀ, ਓਨਾ ਚਿਰ ਜਿਹੜੇ ਜਾਮ ਨੇ ਇਹ ਅਣਮਿੱਥੇ ਸਮੇਂ ਲਈ ਜਾਰੀ ਰਹਿਣਗੇ। ਸਰਕਾਰ ਨੇ ਦੇਖਣਾ ਕਿ ਕਿੰਨੇ ਸਮੇਂ ਦੇ ਵਿੱਚ ਮਸਲਾ ਹੱਲ ਕਰਨਾ, ਸੜਕਾਂ ਖੁਲ੍ਹਾਉਣੀਆਂ ਜਾਂ ਜਾਮ ਕਰਨੀਆਂ ਨਿਰਭਰ ਸਰਕਾਰ ਤੇ ਆ।
ਹੁਣ ਇਹ ਅਣਮਿੱਥੇ ਸਮੇਂ ਲਈ ਕਰਤੀ ਹੈ?
ਹਾਂ, ਇਹ ਜਿਹੜਾ ਧਰਨਾ ਗਾ ਅਣਮਿੱਥੇ ਸਮੇਂ ਲਈ ਆ। ਜਿੰਨਾ ਚਿਰ ਇਹ ਮਸਲੇ ਦਾ ਹੱਲ ਨਹੀਂ ਕਰਦੇ, 45 ਤੋੜ ਕੇ ਸਾਡੇ ਕਿਸਾਨਾਂ ਦੇ ਜਿਹੜੇ ਹੱਕ ਨੂੰ ਬਹਾਲ ਨਹੀਂ ਕਰਦੇ, ਓਨਾ ਚਿਰ ਧਰਨਾ ਜਿਹੜਾ ਨਿਰੰਤਰ ਸਾਰੇ ਥਾਂ ਜਗ੍ਹਾ ਉਹ ਜਾਰੀ ਰਹੂ।